ਅੱਜ ਹੈਗਾ ਸੰਡੇ, ਨਾਸ਼ਤੇ ਦੇ ਨਾਲ ਕਰਦੇ ਆ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਇਹਦੀ ਤਿਆਰੀ ਆ ਹੁਣ ਜਾਣ ਦੀ। ਆਪਾਂ ਰੱਖ ਦਿੱਤੀ ਆ ਦਾਲ ਮੂੰਗੀ ਦੀ, ਅੱਜ ਬਣਾਵਾਂਗੇ ਮੂੰਗੀ ਦੀ ਦਾਲ। ਇੱਧਰ ਪਲਕ ਸਾਡੀ ਬੈਠੀ ਆ, ਜੁੰਡ ਕਿੱਥੇ ਲਾਈ ਆ? ਦੇਖੋ ਜੀ, ਇੱਧਰ ਬਾਹਰ ਮੀਂਹ ਪੈਣ ਡਿਆ ਤੇ ਇਹ ਲਾ ਕੇ ਬੈਠੀ ਆ ਏਸੀ।
ਤੇ ਇੱਧਰ ਲੱਗ ਰਿਹਾ ਜੀ ਦਾਲ ਨੂੰ ਤੜਕਾ ਹੁਣ।
ਹੋਰ ਕੀ।
ਕਿਹੜਾ ਛੱਲਾ ਕਿਹੜੀ ਮਾਰਨ ਲੱਗਾ?
ਵਿਹਲੇ ਇਹੀ ਟੈਨਸ਼ਨ ਲੋਕਾਂ ਨੂੰ।
ਆ ਵਿਹਲੇ ਅਸੀਂ, ਟੈਨਸ਼ਨ ਲੋਕਾਂ ਨੂੰ। ਉਹ ਆਪਣੀ ਖੁੱਡ ਚੋਂ ਨਹੀਂ ਨਿਕਲਦੀ ਬਾਹਰ।
ਅੱਖਾਂ ਵੀ ਖੋਲ ਲਿਆ ਕਰ ਕਦੀ।
ਚਲੋ ਓਕੇ ਜੀ, ਧਿਆਨ ਨਾਲ ਜਾਈਓ ਹੁਣ। ਅੱਛਾ, ਸਾਰਿਆਂ ਨੂੰ ਬੋਲਦਾ ਹੋਣਾ ਝੂਠ ਇਹ।
ਆ ਮੈਨੂੰ ਵੀ ਝੂਠ ਬੋਲਦਾ ਹੋਣਾ ਇੱਧਰ।
ਹਜੇ ਦੇਖੋ ਜੀ ਇੱਥੇ ਹੀ ਆ ਫਿਰਦਾ।
ਆਹੋ, ਧਿਆਨ ਨਾਲ ਜਾਈ।
ਹਰਮਨ ਦੇ ਜਾਣਾ ਸੀ ਨਾ ਕਰਕੇ, ਉਹਦੇ ਕਰਕੇ ਥੋੜਾ ਲੇਟ ਹੋ ਗਏ ਆਪਾਂ।
ਦਿਲ ਨਹੀਂ ਸੀ ਕਰਦਾ ਮਸ਼ੀਨ ਡਾਹਣ ਨੂੰ, ਪਰ ਕੀ ਕਰੀਏ, ਮਸ਼ੀਨ ਡਾਹਣੀ ਪੈਣੀ ਆ। ਲਓ ਜੀ, ਟਾਈਮ ਇੱਧਰ ਪੌਣੇ ਸੱਤ ਹੋ ਗਏ ਆ ਤੇ ਆਪਾਂ ਸਵੇਰ ਦੀ ਸਬਜ਼ੀ ਦਾ ਵੀ ਇੰਤਜ਼ਾਮ ਕਰ ਹੀ ਆਏ ਆ। ਮੈਂ
ਤੇ ਇੱਧਰ ਹੋ ਰਹੀ ਆ ਹੁਣ ਪਾਸਤੇ ਦੀ ਤਿਆਰੀ।
ਕੀ ਪਾਵਾਂ ਹੋਰ ਪਾਵਾਂ? ਹੁਣ ਇਹ ਬਾਬਾ ਜੀ ਸਵੇਰੇ ਮੀਂਹ ਨਾ ਆਵੇ ਫੇਰ ਆ।
ਰਾਤ ਦੀ ਰੋਟੀ ਆ ਗਈ ਸਾਡੀ, ਪਾਸਤਾ ਬਹੁਤ ਟੇਸਟੀ ਬਣਿਆ ਜੀ। ਕਰੋ ਫੇਰ ਐਂਡ।
ਰਾਤੀ ਬਹੁਤ ਲੇਟ ਆਪਾਂ ਸੁੱਤੇ ਆ।
ਕਰੋ ਕਰੋ, ਹਾਂ ਚਲੋ ਮਿਲਦੇ ਹਾਂ ਜੀ ਕੱਲ ਇੱਕ ਨਵੇਂ ਬਲੌਗ 'ਚ।
ਚਲ ਕਮੈਂਟ ਜ਼ਰੂਰ ਕਰਿਆ ਕਰੋ, ਵਧੀਆ
ਜੀ ਲਓ ਜੀ, ਟਾਈਮ ਹੋ ਗਿਆ ਜੀ ਗਿਆਰਾਂ ਵੱਜ ਕੇ ਚੌਵੀ ਮਿੰਟ ਤੇ ਆਪਾਂ ਆ ਗਏ ਹਾਂ ਜੀ ਤੁਹਾਡੇ ਨਾਲ ਗੱਲਾਂ ਬਾਤਾਂ ਨਵੀਆਂ ਕਰਨ। ਇੱਕ ਰਾਸ਼- ਰਾਸ਼ਨ ਕਹਿਣ ਲੱਗਾ ਸੀਗਾ ਨਾਸ਼ਤੇ ਦੇ ਨਾਲ ਬਲੌਗ ਦੀ ਕਰਦੇ ਸ਼ੁਰੂਆਤ। ਹਾਂਜੀ ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDra VLOGS 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਅੱਜ ਦੇ ਹਾਂਜੀ,
ਅੱਜ ਹੈਗਾ ਸੰਡੇ, ਨਾਸ਼ਤੇ ਦੇ ਨਾਲ ਕਰਦੇ ਹਾਂ ਜੀ। ਇੱਧਰ ਮਾਤਾ ਸਾਡੀ ਖਾ ਰਹੀ ਹੈ ਜੀ ਰੋਟੀ ਤੇ ਅਸੀਂ ਖਾਣ ਲੱਗੇ ਹਾਂ, ਨਿਆਣੇ ਖਾਂਦੇ ਵੇ ਉੱਧਰ ਬਹਿ ਗਏ। ਚਲੋ ਆ ਕੁੜੀਆਂ ਉੱਧਰ ਖਾਂਦੀਆਂ ਪਈਆਂ ਆ ਤੇ ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਉਹ ਕਹਿੰਦੀ ਮੈਂ ਖਾਣੀ ਨਹੀਂ। ਹਾਂਜੀ ਧਾਮੀ ਸਾਹਿਬ ਜੀ, ਹੈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਧਰ ਮੰਮੀ ਬੈਠੇ ਆ ਤੇ ਇੱਧਰ ਆ ਭਾਈ ਸਾਹਿਬ ਬੈਠੇ ਆ। ਇਹ ਕੱਲ ਬਲੌਗ 'ਚ ਆਏ ਸੀਗੇ ਤੇ ਇਹਦੀ ਤਿਆਰੀ ਆ ਹੁਣ ਜਾਣ ਦੀ। ਇਹਨੂੰ ਇੱਧਰ ਉਹ ਪਈ ਆ, ਕਹਿੰਦੀ ਮੈਂ ਠੀਕ ਨਹੀਂ ਹੈਗੀ, ਮੇਰਾ ਢਿੱਡ ਦੁਖਦਾ ਆ। ਕਿੱਦਾਂ ਵੇ? ਬਾਹਰ ਲੱਗਾ ਆ ਮੀਂਹ ਤੇ ਟਾਈਮ ਹੋ ਗਿਆ ਆ। ਟਾਈਮ ਦੇਖੋ ਜੀ ਦੋ ਵੱਜ ਗਏ ਆ ਤੇ ਇੱਧਰ ਆਪਾਂ ਰੱਖ ਦਿੱਤੀ ਆ ਦਾਲ ਮੂੰਗੀ ਦੀ। ਅੱਜ ਬਣਾਵਾਂਗੇ ਮੂੰਗੀ ਦੀ ਦਾਲ। ਲਓ ਜੀ, ਓਹ ਹਾਏ ਰੱਬਾ, ਹਾਏ ਹਾਏ। ਤੇ ਇੱਧਰ ਨੀਟ ਐਂਡ ਕਲੀਨ ਸਾਰਾ ਸਫਾਈਆਂ ਅਸੀਂ ਆਪ ਕੀਤੀਆਂ। ਆਂਟੀ ਸਾਡੇ ਠੀਕ ਨਹੀਂ ਫੇਰ ਦੁਬਾਰਾ। ਪੱਲੂ ਇੱਧਰ ਪਲਕ ਸਾਡੀ ਬੈਠੀ ਆ, ਜੁੰਡ ਕਿੱਥੇ ਲਾਈ ਆ?
ਦੇਖੋ ਜੀ, ਕੱਲ ਜਾਣਾ ਟ੍ਰਿਪ, ਮੀਂਹ ਫੇਰ ਅੱਜ ਪਾਗਲ ਹੋਇਆ ਪਿਆ ਆ। ਹੈ ਬੱਲੂ, ਕਿੱਦਾਂ ਫੇਰ ਹੈ?
ਕੀ ਹੋਇਆ ਯਾਰ?
ਆ ਕਿੱਥੇ ਫਸਾ ਲਿਆ ਆ? ਇਹ ਪਾਗਲ ਆ ਕੁੜੀ। ਚਲੋ ਜੀ, ਦੇਖੋ ਜੀ, ਇੱਧਰ ਬਾਹਰ ਮੀਂਹ ਪੈਣ ਡਿਆ ਤੇ ਇਹ ਲਾ ਕੇ ਬੈਠੀ ਆ ਏਸੀ, ਤੇ ਇੱਧਰ ਸਫਾਈਆਂ ਸਫਾਈਆਂ ਸਾਡੀਆਂ ਐਨ ਹੋ ਗਈਆਂ। ਹੁਣ ਦੋ ਚਾਰ ਦਿਨ ਸਾਨੂੰ ਕਰਨੀਆਂ ਪੈਣੀਆਂ, ਆਂਟੀ ਠੀਕ ਨਹੀਂ। ਤੇ ਇੱਧਰ ਧਾਮੀ ਸਾਹਿਬ ਆਏ ਹੋਏ ਆ। ਕਿੱਧਰ ਦੀ ਤਿਆਰੀ ਹੋਣਾ? ਤੂੰ ਵੀ ਜਾਣਾ ਨਾਲ ਜਲੰਧਰ? ਹਾਂ, ਚਾਹ ਬਣਾਵਾਂ ਵੇ? ਚਾਹ ਪਲਾਵਾਂ? ਕੀ ਖਾ ਕੇ ਆਇਆ ਅੱਜ? ਮੰਮੀ ਨੇ ਕੀ ਖਿਲਾਇਆ ਵੇ?
ਅੱਜ ਆਪਣੇ ਛੋਲੇ ਬਣੇ।
ਐ ਪਰੌਂਠੀਆਂ। ਠੀਕ ਆ ਮੰਮੀ। ਚਲੋ ਜੀ, ਬਣੇ ਰਹੀਏ ਸਾਡੇ ਬਲੌਗ ਨਾਲ, ਮਿਲਦੇ ਆ ਜੀ ਤੁਹਾਨੂੰ ਦੁਬਾਰਾ।
ਲੋ ਜੀ, ਇੱਧਰ ਟਾਈਮ ਹੋ ਗਿਆ ਜੀ ਸਵਾ ਦੋ, ਢਾਈ ਵੱਜ ਗਏ ਕੜੀ ਕਹਿੰਦੀ ਉਦਾਂ। ਤੇ ਇੱਧਰ ਲੱਗ ਰਿਹਾ ਜੀ ਦਾਲ ਨੂੰ ਤੜਕਾ ਹੁਣ।
ਹੋਰ ਕੀ, ਹੋਰ ਕੀ, ਮੂੰਗੀ ਦਾਲ।
ਹਾਂਜੀ, ਲੋ ਜੀ, ਇੱਧਰ ਬਣਾਈ ਹੈ ਜੀ ਮੂੰਗੀ ਦੀ ਦਾਲ ਤੇ ਲੱਗ ਰਿਹਾ ਤੜਕਾ ਤੇ ਖਾਂਦੇ ਆ ਰੋਟੀ ਪਾਣੀ।
ਹੋਰ ਮੈਂ ਕਿਹਾ ਰੋਟੀ ਤਿੰਨ ਸਾਢੇ ਤਿੰਨ ਖਾਂਦੇ ਆ ਯਾਰ, ਭੁੱਖ ਹੈ ਨੀ ਗੀ ਹਨਾ, ਸਾਢੇ ਤਿੰਨ ਵਜੇ ਰੋਟੀ ਖਾਂਦੇ ਆ।
ਹਾਂ, ਤਿੰਨ ਸਾਢੇ ਤਿੰਨ ਨਹੀਂ, ਬਿਲਕੁਲ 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 ਸਾਢੇ ਤਿੰਨ ਵਜੇ ਖਾਂਦੇ। ਚਲੋ ਬਣੇ ਰਹੀਓ ਜੀ ਬਲੌਗ ਨਾਲ, ਮਿਲਦੇ ਆ ਜੀ ਤੁਹਾਨੂੰ ਨਾਸ਼ਤਾ ਕਰਨ ਲੱਗੇ ਦੁਪਹਿਰ ਦਾ।
ਹੋਰ
ਜੀ ਇੱਧਰ ਟਾਈਮ ਤਿੰਨ ਵੱਜ ਚੱਲਿਆ ਤੇ ਹਾਂਜੀ ਕਿੱਦਾਂ ਜੀ, ਰੋਟੀ ਪਾਣੀ ਦਾ ਕਰੀਏ ਕੰਮ ਆਪਾਂ?
ਹੋਰ ਕੀ,
ਤੇ ਹਾਂਜੀ ਚੱਲੇ ਵਾਪਸ।
ਹੋਰ ਉਹਦਾ ਛੱਲਾ ਕਿਹੜੀ ਪਾਰ ਲੱਗਾ ਵਾ?
ਲਓ ਜੀ, ਇੱਧਰ ਇਹ ਚੱਲਾ ਜੀ ਵਾਪਸ ਚੰਡੀਗੜ੍ਹ। ਹੈਂ, ਕਿਹੜਾ ਛੱਲਾ ਕਿਹੜੀ ਮਾਰਨ ਲੱਗਾ?
ਛੱਲਾ ਕਿਹੜੀ ਪਾਰ ਲੱਗਾ? ਹਾਂ ਹਾਂ ਯਾਰ ਛੱਲਾ ਨਹੀਂ ਹੈਗਾ ਕੋਈ।
ਇਹ ਕਿਉਂ? ਤੇ ਹੋਰ ਕੋਈ ਲੈ ਲਈ ਤਾਂ ਮੰਮਾ ਜ਼ਰੂਰੀ ਮੇਰੇ ਸਕੂਟੀ ਦਾ ਕਿ ਮੇਰੀ ਸਕੂਟੀ ਦਾ ਛੱਲਾ ਕਿਹੜੀ ਮਾਰਨਾ?
ਉਹ ਆ ਲੈਣਾ, ਆ ਲੈਣਾ, ਆਹੀ ਲੈਣਾ।
ਆਹ ਦੇਖ ਲਾ, ਮੇਰੀ ਸਕੂਟੀ ਛੱਲਾ ਕੱਢ ਲਿਆ ਬਾਹਰ, ਕਹਿੰਦਾ ਮੈਂ ਛੱਲਾ ਕਿਹੜੀ ਮਾਰਨ ਲੱਗਾ।
ਉਹਦੀ ਚਾਬੀ ਆ ਭਰਾਵਾ, ਐਕਸਟਰਾ ਵਾਲੀ ਦਾ
ਹੈਂ, ਭਾਵੇਂ ਜਿਹੜੀ ਮਰਜ਼ੀ ਹੋਵੇ।
ਆਹੀ ਛੱਲਾ ਪਾਣਾ ਘੈਂਟ ਆ ਛੱਲਾ, ਮਿਲਦਾ ਨਹੀਂ ਇਹਦੇ ਨਾਲ।
ਚੱਲ ਇੱਕ ਛੱਲਾ ਮਾਂ ਮੁੰਡਾ ਫੂਲ ਲੈ ਕੇ ਦੇ ਚੱਲਾ ਮਹਿੰਗਾ।
ਆਹ ਫੋਨ ਤਾਂ ਚੱਲ ਤੈਨੂੰ ਮਿਲ ਗਿਆ, ਵਧੀਆ ਗੱਲ ਆ। ਹੁਣ ਚਲਾਉਣਾ ਵੀ ਸਿੱਖ ਲੈ ਐਪਲ ਚੰਗੀ ਤਰ੍ਹਾਂ।
ਮੈਂ ਹੌਲੀ ਹੌਲੀ ਸਿੱਖੂੰਗੀ,
ਉਹ ਹਲਕਾ ਕਰਕੇ ਸਾਇਲੈਂਟ ਲੱਗ ਜਾਂਦਾ ਆਪਣੇ ਆਪ। ਇਹ ਥੋੜੇ ਜੇ ਇਹ ਥੋੜ੍ਹੀਆਂ ਜਿਹੀਆਂ
ਮੈਨੂੰ ਹਲੇ ਥੋੜਾ
ਛੱਲਾ ਪਤਾ ਕੀ ਆ?
ਹੁੰਦੀਆਂ
ਛੱਲਾ ਦੇ ਕੀ ਆ? ਵਿਹਲੇ ਇਹੀ ਟੈਨਸ਼ਨ ਲੋਕਾਂ ਨੂੰ।
ਆ, ਵਿਹਲੇ ਅਸੀਂ ਟੈਨਸ਼ਨ ਲੋਕਾਂ ਨੂੰ।
ਲੋਕਾਂ ਨੂੰ
ਚਲੋ ਬਣੇ ਰਹੀਓ ਬਲੌਗ ਨਾਲ ਜੀ, ਡੰਡੀ ਹੋਵੋ।
ਕੋਈ ਨਹੀਂ ਟੈਨਸ਼ਨ ਤਾਂ ਹੁੰਦੀ ਰਹਿੰਦੀ ਲੋਕ।
ਚਲ ਠੀਕ ਹੈ।
ਲਓ ਜੀ,
ਚੰਗਾ ਜੀ,
ਹਾਏ ਰਾਮ ਜੀ।
ਚੰਗਾ ਜੀ।
ਓਕੇ ਓਕੇ, ਚਲੋ ਜੀ।
ਚੰਗਾ ਬੇਟਾ।
ਉਹ ਸੀ
ਉਹ ਉਧਰ ਓਕੇ ਪੁੱਤ,
ਚੰਗਾ
ਹਾਲਾਂਕਿ ਚੱਲਾ ਅੰਦਰ
ਬਾਏ।
ਉਹ ਆਪਣੀ ਖੁੱਡ ਚੋਂ ਨਹੀਂ ਨਿਕਲਦੀ ਬਾਹਰ,
ਕੋਟ ਵੀ ਬਹੁਤ ਡੂੰਗੀ ਆ।
ਖੁੱਡ ਬਹੁਤ ਡੂੰਗੀ ਇਹਦੀ, ਇਹੀ ਗੱਲ ਆ।
ਅੱਖਾਂ ਵੀ ਖੋਲ ਲਿਆ ਕਰ ਕਦੀ। ਚੰਗਾ ਜੀ।
ਚਲੋ ਓਕੇ ਜੀ, ਧਿਆਨ ਨਾਲ ਜਾਈਓ ਹੁਣ।
ਹਾਂ,
ਅੱਛਾ
ਕਹਿੰਦੀ ਹੁੰਦੀ ਧਿਆਨ ਨਾਲ ਜਾਈਓ। ਹਾਂਜੀ ਹਾਂਜੀ ਨਾ ਕਰਿਆ ਕਰ।
ਚਲੋ ਜੀ, ਬਣੇ ਰਹੀਓ ਬਲੌਗ ਨਾਲ ਜੀ। ਖਾਂਦੇ ਆ ਰੋਟੀ ਪਾਣੀ ਤੇ ਫਿਰ
ਸਵੇਰੇ ਥੜੀਆਂ ਮੈਂ ਸਾਰੀਆਂ ਧੋਤੀਆਂ ਸਾਰੀਆਂ, ਦੇਖ ਆ ਫੇਰ ਉੱਪਰ ਬੈਠੀ ਪਤਾ ਨੀ ਕੀ ਲਾ ਗਈ ਐ।
ਉਹ ਇਦਾਂ ਹੀ ਆ, ਉਹ ਕੁੱਤੇ ਕੱਤੇ ਉੱਪਰ ਬਹਿ ਜਾਂਦੇ ਆ ਕੇ, ਫਿਰ ਉਹ ਕੰਮ ਖਰਾਬ ਕਰ।
ਇਹ ਜਿਹੜੀ ਕੈਂਡੀ ਹੈ ਨਾ, ਇਹ ਛਿੱਤਰ ਖਾਣ ਵਾਲੀ ਆ।
ਹੂੰ ਚਲੋ ਕੋਈ ਗੱਲ ਨਹੀਂ।
ਇਹ ਜਦੋਂ ਆ ਹੁਣ ਤੁਹਾਨੂੰ ਪਤਾ ਹੁਣ ਇੱਕ ਗਵਰਨਮੈਂਟ ਨੇ ਕੱਢਿਆ ਆ ਕਾਨੂੰਨ ਕਿ ਜਿਹੜੇ ਕੁੱਤੇ ਅਵਾਰਾ ਆ, ਸਭ ਤੋਂ ਪਹਿਲਾਂ ਸਾਡੀ ਕੈਂਡੀ ਨੂੰ ਲੈ ਕੇ ਜਾਏ ਵੜ ਕੇ।
ਆਹੋ
ਬਹੁਤ ਭੈੜੀ ਆ ਇਹ।
ਸਹੀ ਗੱਲ ਆ। ਚਲੋ ਬਣੇ ਰਹੀਓ ਬਲੌਗ ਨਾਲ ਜੀ।
ਹਾਂ, ਨਹੀਂ ਆਂਦੀ ਆਉਣੀ ਹੈਗੀ।
ਆ ਦੇਖੋ ਜੀ, ਕਿਹਦਾ ਫੋਨ ਸੀਗਾ?
ਮੋਹਿਤ ਭਾਈ ਦਾ।
ਮੈਂ ਕਹਿੰਦਾ ਨਿਕਲ ਗਿਆ ਆ, ਯੂਬੇ ਲਾ ਕੇ ਪਹੁੰਚ ਗਿਆ। ਦੇਖੋ ਝੂਠ ਬੋਲਦਾ ਇਹ,
ਫੇਰ ਸਾਰੇ ਕਰ ਫੇਰ ਸਾਰੇ ਕਰ ਆ, ਮੈਨੂੰ ਵੀ ਝੂਠ ਬੋਲਦਾ ਹੋਣਾ ਇੱਥੇ।
ਸਾਰਿਆਂ ਨੂੰ ਬੋਲਦਾ ਹੋਣਾ ਝੂਠ ਇਹ। ਹਜੇ ਦੇਖੋ ਜੀ ਇੱਥੇ ਹੀ ਆ ਫਿਰਦਾ ਤੇ ਫੋਨ ਤੇ ਕਹਿੰਦਾ ਮੈਂ ਚਲਾ ਗਿਆ ਆ।
ਓਏ ਇੱਥੇ ਨਾ ਸਾਡੇ ਉੱਤੇ ਪਾਈ।
ਲਓ ਜੀ, ਇਹ ਚੈਨ ਚੈਨ ਤੇ ਮਾਰਨੀ ਪੈਂਦੀ ਸਪਰੇਅ ਇਹ, ਇਹ ਤੇ ਚੈਨ ਫਿਰ ਨਾ ਖੜ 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 ਕਰਕੇ ਆਵਾਜ਼ ਕਰਨ ਲੱਗ ਪੈਂਦੀ ਆ।
ਇਹ ਕਾਹਦੀ ਹੁੰਦੀ ਆ? ਹੂੰ।
ਤੇ ਬਾਜ਼ਾਰੋਂ ਜਦੋਂ ਇਹ ਕਰਵਾਨੇ ਸੀ ਕੰਮ ਤੇ ਕਿੰਨੇ ਇੱਕ ਸੌ ਸੱਤਰ ਰੁਪਏ ਲੈਂਦੇ ਸੀ
ਆ ਸੌ ਰੁਪਏ ਸਪਰੇ ਆ।
ਆ, ਸੌ ਰੁਪਏ ਦੀ ਸਪਰੇਅ ਆ, ਸੌ ਕੇ ਡੇਢ ਸੌ ਦੀ ਸਪਰੇਅ ਆ, ਦੋ ਤਿੰਨ ਵਾਰੀ ਵੱਜ ਜਾਂਦੀ ਆ।
ਡੇਢ ਸੌ
ਉਹ ਇੱਕ ਸੌ ਸੱਤਰ ਰੁਪਏ ਲੈਂਦੇ ਸੀ ਇੱਕ ਵਾਰੀ ਮਾਰਨ ਦੇ।
ਮੋਗੀ ਵਾ।
ਹੋ ਗਈ ਆ। ਹਾਂਜੀ ਧਾਮੀ ਜੀ, ਤੁਸੀਂ ਨਾਲ ਜਾਣਾ ਹੁਣ
ਨਹੀਂ ਨਹੀਂ, ਉੱਤਰ ਜਾਣਾ ਨਾ।
ਕੰਮ ਤੇ?
ਅੱਖਾਂ ਵੀ ਉੱਪਰ ਨੂੰ ਚੱਕ ਕੇ ਤੂੰ ਕਿਤੇ ਸ਼ਰਮਾਂਦਾ ਕਿੱਦਾਂ ਆ।
ਚਲੋ ਚੱਲ ਬੱਸ ਕਰ, ਇੰਨੀ ਥੋੜਾ ਮਾਰੀ ਦੀ ਆ,
ਨਿਕਲਦੀ ਨਹੀਂ ਹੈਗੀ ਅਜੇ।
ਬੜੀ ਸੋਹਣੀ ਤੇ ਨਿਕਲ ਗਈ ਸਾਰੀ। ਹੁਣ ਮੁੱਕ ਗਈ ਗੇ,
ਹੋਰ ਲੈ ਲਈ ਉੱਥੇ।
ਉਹ ਤਾਂ ਲਊਗਾ ਹੀ ਹੁਣ। ਇਹ ਨਿਕਲ ਪੰਦਰਾਂ ਦੇ ਨਿਕਲ ਜਾਣੇ ਇਹਦੇ ਨਾਲ, ਹਨਾ?
ਮੈਂ ਦੋ ਮਹੀਨੇ ਹੋ ਗਏ ਪਾਰੀ ਨਹੀਂ ਮੈਂ ਹੁਣ।
ਕਾਕਾ ਚੱਲ ਬਸ।
ਚਲੋ ਮਾਰਿਆ ਚੱਕ ਕੇ ਇਦਾਂ ਹੀ ਹੁਣ। ਆਹ ਲਓ ਜੀ,
ਚਲੋ ਚਾਬੀ,
ਤੇ ਆ ਤੇਲ ਪਵਾਉਣ ਵਾਲਾ ਹੋ ਗਿਆ ਅੱਜ ਵੀ।
ਇਹ ਚਾਬੀ ਇੱਧਰ।
ਚਾਬੀ ਸਾਡੀ।
ਚਲੋ ਪਾਓ ਤੇਲ, ਚੱਲ ਗਏ।
ਆਹ ਡਿਸਕ ਵਾਈ ਕਰਦੀ ਇਹਦੀ।
ਤੇ ਮੇਰੀ ਗੱਲ ਸੁਣ, ਹੁਣ ਧਿਆਨ ਨਾਲ ਜਾਈਓ ਹੈ,
ਓਏ ਜੇ ਤਾਂ ਮੀਂਹ ਬਹੁਤ ਜ਼ਿਆਦਾ ਲੱਗਿਆ ਫੇਰ ਤੂੰ ਜਾਣਾ ਨਹੀਂ ਹੈਗਾ, ਮੈਂ ਤੈਨੂੰ ਦੱਸ ਦਿੱਤਾ। ਫੇਰ ਤੂੰ ਵਾਪ- ਨਹੀਂ ਤੂੰ ਵਾਪਸ ਆ ਜਾਈਂ ਫੇਰ ਸਵੇਰੇ ਚੱਲ ਜੀ ਟਾਈਮ ਨਾਲ ਨਾ ਬਈ।
ਕਿਤੇ ਕਿਤੇ ਰੁਕ ਜੀ।
ਆਹੋ ਧਿਆਨ ਨਾਲ ਜਾਈਂ।
ਚਲੋ ਠੀਕ ਆ ਫਿਰ।
ਓਕੇ ਜੀ, ਚਲੋ।
ਓਕੇ ਓਕੇ।
ਉਹ ਤਾਂ ਹੌਲੀ ਜਾਣਾ ਹੈ ਜੀ।
ਹੁਣ ਉਹ ਇੱਕ ਡੱਬਾ ਰਹਿ ਗਿਆ ਪਾਪੜ ਦੇਖਦੀ ਸੀ, ਡੱਬਿਆਂ 'ਚ ਇਹਨਾਂ ਤਾਂ ਕਿਸੇ 'ਚ ਨਹੀਂ ਆਏ।
ਅੱਛਾ, ਥੱਲੇ ਵਾਲੇ ਡੱਬੇ 'ਚ ਤਾਂ ਨਹੀਂ?
ਪਾਪੜ ਦੇਖਦੀ ਸੀ ਮੈਂ ਕਿਹਾ ਕਿਤੇ ਉਹ 'ਚ ਹੈ ਨਹੀਂ, ਉਹ ਤਾਂ ਮੈਂ ਸਾਰੇ ਬੋਲ ਦਿੱਤਾ। ਤੇ ਨਿੰਬੂ ਦਾ ਅਚਾਰ ਲੈ ਲੈਂਦੇ ਆ ਨਾਲ। ਨਹੀਂ ਹੈਗੇ ਪਾਪੜ ਦਾ ਵੈਸੇ।
ਠੀਕ ਆ। ਤੇ ਇੱਧਰ ਬਣਦੀ ਪਈ ਹੈ ਰੋਟੀ ਤੇ ਦਾਲ ਬਣ ਗਈ ਆ।
ਮੈਨੂੰ ਲੱਗਦਾ ਮੁੱਕ ਗਏ, ਇਹ ਤਾਂ ਭੁਜੀਏ ਦਾ ਪੈਕਟ ਆ। ਦਾਲ ਵੀ ਬਣਾ ਲਈ, ਹੋਰ ਫੁਲਕੇ ਬਸ। ਚੱਲ ਨਿੰਬੂ ਦਾ ਅਚਾਰ ਬੋਲਦੇ ਲੱਭਾ ਹੀ ਨਹੀਂ ਪਾਪੜ, ਮੈਨੂੰ ਲੱਗਦਾ ਮੁੱਕ ਗਏ ਪਿਛਲੀ ਵਾਰ ਪਾਪੜ।
ਠੀਕ,
ਚਲੋ ਲਿਆਵਾਂਗੇ ਹਨਾ, ਹੋਰ ਕੀ ਲਿਆਵਾਂਗੇ,
ਚਲੋ ਫਿਰ ਆਹੀ ਲੈ ਲਓ, ਹਾਂ ਅਚਾਰ ਅੰਬ ਦਾ, ਹੋਰ ਕੀ। ਚਲੋ ਫਿਰ ਬਣਾ ਲਓ ਰੋਟੀ ਤੇ ਫਿਰ ਪਾਉਂਦੇ ਆ ਤੇ ਫਿਰ ਮਿਲਦੇ ਆ, ਹਨਾ।
ਹੋਰ ਕੀ।
ਲਓ ਜੀ, ਇੱਧਰ ਆ ਗਈ ਹੈ ਜੀ ਸਾਡੀ ਰੋਟੀ। ਸਵੇਰ ਦੀ ਪਰੌਂਠੀ ਪਈ ਸੀ ਇੱਕ, ਅਚਾਰ, ਦਾਲ।
ਵੱਡੀਆਂ ਵੱਡੀਆਂ ਰੋਟੀਆਂ ਪਤਲੀਆਂ ਪਤਲੀਆਂ ਲਾਈ।
ਹੂੰ ਤੇ ਲਓ ਜੀ, ਖਾ ਪੀ ਕੇ ਹੁਣ ਕਰਦੇ ਆ ਜੀ।
ਬਾਕੀ ਭੁੱਖ ਲੱਗੀ ਆ ਹੁਣ।
ਭੁੱਖ ਬਹੁਤ ਲੱਗੀ, ਸਹੀ ਗੱਲ ਆ। ਅਰਮਨ ਦੇ ਜਾਣਾ ਸੀ ਨਾ ਕਰਕੇ, ਉਹਦੇ ਕਰਕੇ ਥੋੜਾ ਲੇਟ ਹੋ ਗਏ ਆਪਾਂ।
ਉਹਨੂੰ ਰੋਟੀ ਪਕਾ ਕੇ ਦਿੱਤੀ।
ਉਹੀ ਉਹਦੇ ਕਰਕੇ ਥੋੜਾ ਲੇਟ ਹੋ ਗਏ ਆਪਾਂ।
ਆਹੋ
ਤੇ ਲਓ ਜੀ, ਇੱਧਰ ਜਿਹੜਾ ਤਾਜ਼ਾ ਅਚਾਰ ਪਾਇਆ ਸੀਗਾ ਜੀ ਨਿੰਬੂ ਤੇ ਮਿਰਚਾਂ ਦਾ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਚਲੋ ਬਣੇ ਰਹੀਓ ਜੀ ਬਲੌਗ ਨਾਲ।
ਰੋਟੀ ਦਾ ਬਹੁਤ ਸਾਰਾ। ਚਲੋ ਜੀ ਖਾ ਲਈਏ ਰੋਟੀ।
ਹੋਰ ਹੋਰ ਹੋਰ।
ਹਾਂਜੀ ਦੇਖ ਸਕਦੇ ਆ ਜੀ ਪੰਜ ਵੱਜ ਗਏ ਆ ਤੇ ਇੱਧਰ ਇਹ ਵੀ ਲੰਮੀ ਪਈ ਮੈਡਮ ਤੇ ਮੰਮੀ ਇੱਧਰ ਲੰਮੇ ਪਏ ਆ ਤੇ ਅਸੀਂ ਸੀ ਲਈਏ ਸੂਟ। ਦਿਲ ਨਹੀਂ ਸੀ ਕਰਦਾ ਮਸ਼ੀਨ ਡਾਹਣ ਨੂੰ, ਪਰ ਕੀ ਕਰੀਏ ਮਸ਼ੀਨ ਡਾਹਣੀ ਪੈਣੀ ਆ। ਸੂਟ ਸੀ ਲਈਏ ਤੇ ਨਾਲ ਲਾਈਏ ਟੀਵੀ ਤੇ ਦੇਖਦੇ ਆ ਅੱਜ ਆਪਣਾ ਬਲੌਗ। ਚਲੋ ਜੀ ਤੁਹਾਨੂੰ ਬਾਹਰਲਾ ਮੌਸਮ ਦਿਖਾਲਦੇ ਆ ਕਿੱਦਾਂ ਦਾ ਆ। ਮੀਂਹ ਨੇ ਬੜਾ ਕੀਤਾ ਪਿਆ ਆ ਸਾਨੂੰ ਦੁਖੀ, ਸਾਨੂੰ ਨਹੀਂ ਸਾਰਿਆਂ ਨੂੰ। ਠੀਕ ਆ ਜੀ, ਲਓ ਮੀਂਹ ਤਾਂ ਗਿਆ ਹਟ। ਦੇਖੋ ਜੀ, ਦੂਰ ਦੂਰ ਤੱਕ ਸ਼ਾਂਤੀ ਆ ਤੇ ਇੱਧਰ ਉੱਪਰ ਉਹ ਭਰਾਵਾ ਬਰਸਾਤ ਵਿੱਚ ਗੋਲ ਗੱਪੇ ਖਾ ਕੇ ਤਾਂ ਪੇਟ ਹੀ ਖਰਾਬ ਹੋਣਾ। ਲਓ ਜੀ, ਬੱਦਲ ਚੜਿਆ ਵੀ ਬਹੁਤ ਆ, ਸੜਕਾਂ ਤਾਂ ਹੋ ਗਈਆਂ ਸਾਫ਼ ਮੀਂਹ ਦੇ ਨਾਲ। ਬਣੇ ਰਹੀਓ ਸਾਡੇ ਬਲੌਗ ਦੇ ਨਾਲ ਤੇ ਦਰਵਾਜ਼ਾ ਸਾਡਾ ਹਮੇਸ਼ਾ ਦੀ ਤਰ੍ਹਾਂ ਤਰ੍ਹਾਂ ਕਰੋ ਆਵਾਜ਼, ਠੀਕ ਆ ਜੀ। ਹਰਮਨ ਵੀ ਚਲ ਗਿਆ ਆ ਤੇ ਇਹ ਵੀ ਚਲ ਗਏ ਆ ਦੁਕਾਨ ਤੇ, ਤੇ ਅਸੀਂ ਕਰ ਲਈਏ ਆਪਣਾ ਕੰਮ ਤੇ ਤੁਸੀਂ ਬਣੇ ਰਹੀਓ ਸਾਡੇ ਨਾਲ, ਫਿਰ ਤੁਹਾਨੂੰ ਦੱਸਦੇ ਆ ਵੀ ਅਸੀਂ ਕੀ ਕੀ ਕਰਦੇ ਆ। ਲਓ ਜੀ, ਟਾਈਮ ਇੱਧਰ ਪੌਣੇ ਸੱਤ ਹੋ ਗਏ ਆ ਤੇ ਆਪਾਂ ਸਵੇਰ ਦੀ ਸਬਜ਼ੀ ਦਾ ਵੀ ਇੰਤਜ਼ਾਮ ਕਰ ਹੀ ਆਏ ਆ। ਮੈਂ ਗਈ ਸੀ ਬਾਜ਼ਾਰ, ਇੱਧਰ ਲੈ ਕੇ ਆਈ ਆ ਗੋਭੀ। ਦੇਖੋ ਜੀ, ਆਹ ਕਹਿੰਦੇ ਬੋਰੀਆਂ ਦਾ ਲੱਗ ਜਾਂਦਾ ਗੋਭੀ ਤੇ ਮਟਰ, ਗਾਜਰਾਂ ਤੇ ਟਮਾਟਰ ਇਹ ਲੈ ਕੇ ਆਈ ਆ। ਗਾਜਰਾਂ ਕਹਿੰਦੀ ਮੈਂ ਸਵੇਰੇ ਸਕੂਲੇ ਪਾਸਤਾ ਲੈ ਕੇ ਜਾਣਾ ਆ। ਸਹੇਲੀਆਂ ਨੇ ਫੇਰ ਕਿਹਾ ਉਧਰ ਉਧਰ ਹੋ ਗਿਆ ਸੀਗਾ ਕੈਂਸਲ ਇਹਨਾਂ ਦੇ, ਤੇ ਲੈ ਹੁਣ ਲੈ ਕੇ ਜਾਊਗੀ। ਇੱਧਰ ਪਾਸਤਾ ਵੀ ਮੈਂ ਲੈ ਆਈ ਆ, ਪਾਸਤਾ ਮੈਂ ਲੈ ਕੇ ਆਈ ਆ ਸੂਜੀ ਵਾਲਾ। ਦੇਖੋ ਜੀ, ਅਸੀਂ ਮੈਦੇ ਵਾਲਾ ਹੁਣ ਬਣਾਉਂਦੇ ਨਹੀਂ ਹੈਗੇ ਤੇ ਇਹ ਪਾਸਤਾ ਦਿੱਤਾ ਆ ਉਹਨਾਂ ਨੇ ਅੱਸੀ ਰੁਪਏ ਦਾ ਚਾਰ ਸੌ ਗ੍ਰਾਮ ਮੰਮੀ ਅੱਸੀਆਂ ਦਾ। ਇੱਧਰ ਦੁੱਧ ਵੀ ਲੈ ਆਏ ਆ, ਦੁੱਧ ਲੈ ਕੇ ਆਏ ਆ ਜੀ ਅਸੀਂ ਚਾਰ ਕਿਲੋ, ਰਾਤੀ ਬਣਾਵਾਂਗੇ ਫੇਣੀਆਂ, ਨਾਲੇ ਦੁੱਧ ਨੂੰ ਪਾ ਲਈਏ ਇਹਨਾਂ ਪਤੀਲਿਆਂ ਦੇ ਵਿੱਚ। ਦਾਲ ਸਾਡੀ ਬਣੀ ਪਈ ਆ ਤੇ ਨਾਲੇ ਕਰ ਲਈਏ ਕੰਮ ਕਰੀਏ ਫਿਰ, ਨਾਲੇ ਪੀਂਦੇ ਆ ਚਾਹ। ਤੇ ਇਹ ਵੀ ਆ ਗਏ ਆ ਦੁਕਾਨ ਤੋਂ। ਤੇ ਹਾਂਜੀ ਭੈਣ ਜੀ, ਕਿੱਦਾਂ ਠੀਕ ਲੱਗਦਾ ਹੁਣ? ਚਲੋ ਜੀ, ਆਪਾਂ ਕਰਦੇ ਪਏ ਸੀ ਇੱਧਰ ਸੂਟ ਦੀ ਤਿਆਰੀ ਹੈ, ਦੇਣਾ ਆ ਕੱਲ੍ਹ ਨੂੰ। ਬਣੇ ਰਹੀਓ ਸਾਡੇ ਨਾਲ, ਤਾਂ ਮਿਲਦੇ ਆ ਜੀ ਫਿਰ, ਪੀਂਦੇ ਆ ਚਾਹ।
ਲਓ ਜੀ, ਟਾਈਮ ਇੱਧਰ ਪੌਣੇ ਅੱਠ ਹੋ ਗਏ ਆ ਤੇ ਇੱਧਰ ਹੋ ਰਹੀ ਆ ਹੁਣ ਪਾਸਤੇ ਦੀ ਤਿਆਰੀ।
ਹੋਰ ਕੀ ਕਰਾਂ ਮੈਂ ਸਵੇਰੇ ਲੈ ਕੇ ਇੱਧਰ ਦੇਖ ਕੇ ਟਮਾਟਰ ਲੈ ਕੇ ਆਈ
ਲਓ ਜੀ, ਟਮਾਟਰ ਚੈੱਕ ਕਰੋ। ਟਵਿੰਸ ਟਵਿੰਸ
ਅੱਸੀ ਰੁਪਏ ਕਿਲੋ। ਸ਼ਿਮਲਾ ਮਿਰਚ ਕੱਟ ਲਈ ਆ,
ਕੱਟ ਲਿਆ?
ਹੋਰ ਕੀ, ਤੇ ਇੱਧਰ ਗਾਜਰਾਂ ਵੀ ਕੱਟ ਲਈਆਂ ਆ।
ਕਿੱਥੇ ਆ?
ਹੁਣ ਮੈਂ ਕੀ ਕਰਾਂ, ਮਿੱਠੀਆਂ ਹੋ ਗਈਆਂ।
ਓਕੇ, ਟੇਸਟ ਕਰਕੇ ਦੇਖੋ, ਮਿੱਠੀਆਂ
ਹੂੰ ਥੋੜਾ ਹੀ ਪਾਸਤਾ ਬਣਾਉਣਾ ਇੰਨਾ ਕੁ ਬਸ ਬਸ ਆ ਚਾਰ ਸੌ ਗ੍ਰਾਮ
ਬਸ ਸਹੀ ਆ। ਹਾਂ ਸਹੀ ਆ।
ਸਹੇਲੀਆਂ ਨੇ ਲੈ ਕੇ ਜਾਣਾ, ਹੁਣ ਕੀ ਕਰਾਂ ਮੈਂ।
ਹੂੰ ਮੈਂ ਤਾਂ ਟੇਸਟ ਨਹੀਂ ਕਰ ਸਕਦੀ।
ਦੁੱਧ ਨੂੰ ਦੁੱਧ ਨੂੰ ਉਬਾਲਾ ਵੀ ਆ ਗਿਆ ਆ, ਇੱਧਰ ਦਹੀਂ ਵਾਲਾ ਆ ਗਿਆ ਵਾਲਾ।
ਹੂੰ ਇੱਥੇ ਆ।
ਤੇ ਮੈਂ ਲਾਵਾਂ ਹੈ ਇਹਦੇ ਵਿੱਚ ਪਾਣੀ ਗਰਮ ਰੱਖਿਆ ਹੈ ਪਾਸਤੇ ਲਈ,
ਓਕੇ ਓਕੇ, ਚਲੋ ਪਾਸਤਾ ਗਰਮ ਹੋਏ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਓਕੇ ਓਕੇ ਓਕੇ,
ਜਦ ਤੱਕ ਮਿਰਚਾਂ ਤੇ ਟਮਾਟਰ ਗ੍ਰਾਈਂਡ ਕਰ ਲਵਾਂ।
ਠੀਕ ਹੈ। ਪਿਆਜ਼ ਕੱਟ ਦੇਵਾਂ?
ਕੜਾਹੀ ਕੜੂਈ ਧੋ ਕੇ ਰੱਖ ਲਈ। ਹੋਰ
ਤੇ ਇੱਧਰ ਦਾਦੀ ਕੱਟਦੇ ਪਿਆ ਗੋਭੀ।
ਵੇਲੇ
ਓਕੇ, ਦਾਦੀ ਇੱਧਰ ਸਵੇਰ ਦੀ ਤਿਆਰੀ ਕਰਦੇ ਪਏ ਆ ਤੇ ਮਾਸੜ ਜੀ ਵੀ ਆ ਗਏ ਅੱਜ ਸ਼ਾਪ ਤੋਂ, ਕਿਉਂਕਿ ਸੰਡੇ ਸੀਗਾ, ਜਲਦੀ ਆ ਗਏ ਹਨਾ। ਠੀਕ, ਚਲੋ ਫਿਰ ਕਰ ਲਈਏ ਕੰਮ ਤੇ ਫਿਰ ਤੁਹਾਨੂੰ ਮਿਲਦੇ ਆ।
ਹੋਰ
ਕਿੱਦਾਂ, ਕੀ ਕਹਿੰਦੇ?
ਹੈਂ ਮਸੀ ਆਵਾਜ਼ ਨਿਕਲੀ ਕੁੜੀ ਸਵੇਰ ਦੀ ਅੱਜ।
ਆਹੋ,
ਜੀ ਬੈਟਰੀ ਡਾਊਨ ਸੀ ਸਵੇਰ ਦੀ, ਮਸੀਂ ਕਿਤੇ ਆਵਾਜ਼ ਨਿਕਲੀ।
ਹੋਰ ਕੀ, ਹੁਣ ਠੀਕ ਆ।
ਮੈਂ ਪਤਾ ਜੇ ਮੈਂ ਪਾਸਤਾ ਨਾ ਬਣਾਦੀ, ਮੈਂ ਸੂਟ ਪੂਰਾ ਕਰਨਾ ਸੀਗਾ। ਹੁਣ ਮੈਂ ਕੀ ਕਰਾਂ?
ਹੂੰ
ਹੁਣ ਮੈਂ ਅਗਲੇ ਦਿਨ ਸਵੇਰੇ ਸੂਟ ਲੈਣ ਆਉਣਾ, ਮੈਨੂੰ ਫੇਰ ਬਹਾਨਾ ਮਾਰਨਾ ਪੈਣਾ ਆ।
ਨਹੀਂ ਨਹੀਂ, ਅੱਜ ਤਾਂ ਮੀਂਹ ਪੈਣ ਲੱਗ ਪਿਆ ਸੀ ਅੱਜ ਤਾਂ।
ਕੀ ਕਰਾਂ ਹੁਣ ਮੈਂ? ਹੁਣ ਕਹਿੰਦੀ ਪਾਸਤਾ ਬਣਾਓ, ਫੇਰ ਮੁੜ ਕੇ ਦਿਲ ਥੋੜੇ ਕਰਦਾ ਮਸ਼ੀਨ ਤੇ ਬਹਿਣ ਨੂੰ ਫੇਰ।
ਆਹੋ, ਫਿਰ ਉਦਾਂ ਵੀ ਹੁਣ ਅੱਠ ਅੱਠ ਕੁ ਵੱਜ ਗਏ ਆ।
ਹੋਰ ਕੀ,
ਅੱਠ ਵੱਜ ਗਏ, ਪੌਣੇ ਅੱਠ ਹੋ ਗਏ, ਸਾਢੇ ਕੁ ਸੱਤ ਹੋਇਆ।
ਬਸ ਵੀ ਹੁਣ ਰੋਟੀ ਦਾ ਹੋ ਜਾਣਾ ਆ ਟਾਈਮ।
ਔਰ ਕੀ, ਰੋਟੀ ਪਾਣੀ ਖਾਂਦੇ ਨੌ ਵੱਜ ਜਾਣੇ, ਫਿਰ ਕਿੱਥੋਂ ਟੋਣੀ ਮਸ਼ੀਨ।
ਦੇਖੀ, ਟਮਾਟਰ ਅੱਸੀ ਰੁਪਏ ਕਿਲੋ।
ਟਵਿੰਸ ਟਮਾਟਰ ਆਏ ਹਮਾਰੇ ਘਰ ਪੇ ਗਾਇਸ।
ਹੂੰ ਹਲੇ ਪਾਸਤਾ ਦਾ ਸਮਾਨ ਤਿਆਰ ਕਰਕੇ ਰੱਖ ਲੈਨੇ ਆ। ਛੋਟੀ ਕੜਾਹੀ 'ਚ ਲਾ ਲੈਣਾ ਤੜਕਾ, ਥੋੜਾ ਹੀ ਹੋਣਾ।
ਛੋਟੀ ਜਿਹੀ ਲੱਗ ਜਾਣਾ, ਉਹ ਕਾਲੀ ਵਾਲੀ ਚ ਲੱਗ ਜਾਣਾ, ਆਹ ਵਾਲੀ ਚ ਲੱਗ ਜਾਣਾ ਜਿਹੜੀ ਆ ਪਈ ਆ।
ਹੋਰ ਹੋਰ
ਤੇ ਉਹਨੂੰ ਕੀ ਕਹਿੰਦੇ ਆ, ਆਪਾਂ ਦਾਲ ਨਾ ਖਾ ਲੈਣੀ।
ਹੋਰ ਦਾਲ ਨਾਲ ਖਾ ਲੈਣੀ ਆਪਾਂ। ਮੈਂ ਤਾਂ ਪਾਸਤਾ ਉਦਾਂ ਨਹੀਂ ਖਾਂਦੇ ਅਸੀਂ, ਮੈਂ ਤਾਂ ਉਦਾਂ ਹੀ ਖਾਂਦੀ ਪਾਸਤਾ।
ਠੀਕ ਆ। ਹਾਂ, ਇਸ ਵਾਰੀ ਮੈਂ ਵੀ ਨਹੀਂ ਖਾਣਾ, ਅੱਗੇ ਮੈਂ ਖਾ ਲੈਣੀ ਹੁੰਦੀ ਆ।
ਹੂੰ ਐਤਕੀ ਮਸੀ ਫਰਕ ਪਿਆ ਤੈਨੂੰ।
ਐਤਕੀ ਮੈਂ ਵੀ ਨਹੀਂ ਕੁਝ ਖਾਣਾ।
ਬਸ ਇਹ ਦੁਪਹਿਰੇ ਦਾਲ ਖਾਧੀ ਸੀਗੀ।
ਦੁਪਹਿਰੇ ਦਾਲ ਖਾਧੀ ਸੀ, ਹਾਂ, ਹੁਣ ਤਾਂ ਕੁਛ ਨਹੀਂ ਖਾਧਾ। ਇੰਨੀ ਭੁੱਖ ਵੀ ਨਹੀਂ ਲੱਗੀ ਅੱਜ। ਪਤਾ ਕੀ, ਜਦ ਸਿਹਤ ਠੀਕ ਹੋਵੇ ਨਾ ਫਿਰ ਭੁੱਖ ਲੱਗਦੀ ਆ।
ਫਿਰ ਸਫਾਈਆਂ ਵੀ ਆਪ ਹੀ ਕਰਨੀਆਂ ਪੈਣੀਆਂ ਭੈਣ ਭਰਾਵਾਂ।
ਕਰ ਲਓ, ਉਹ ਤਾਂ ਕੋਈ ਚੱਕਰ ਨਹੀਂ, ਉਹ ਤਾਂ ਆਪਾਂ ਕਰ ਲੈਣੀ ਆ।
ਆਂਟੀ ਵੀ ਠੀਕ ਨਹੀਂ ਹੈਗੀ।
ਆਂਟੀ ਦੇ ਵੀ ਲੱਗ ਗਈ ਆ ਸੱਟ।
ਕੋਈ ਗੱਲ ਨਹੀਂ,
ਆਂਟੀ ਹੁਣ ਆਂਟੀ ਦੇ ਦਸ ਪੰਦਰਾਂ ਦਿਨ ਪਾਰ ਆ ਮੈਨੂੰ ਲੱਗਦਾ।
ਕੱਲ ਜਲੰਧਰ ਜਾਣਾ ਕਹਿੰਦੇ ਦਿਖਾਉਣ। ਦੇਖੋ ਮਾਸ ਫਟਿਆ ਆ, ਕੀ ਹੋਇਆ, ਦਰਦ ਬਹੁਤ ਹੁੰਦੀ ਕਹਿੰਦੇ, ਤੁਰਿਆ ਨਹੀਂ ਜਾਂਦਾ।
ਤੇ ਉੱਥੇ ਵੀ ਜਾਓਗੇ, ਉਹਨਾਂ ਨੇ ਰੈਸਟ ਤਾਂ ਦੱਸਣੀ ਆ।
ਆਹੋ, ਦੇਖਦੇ ਹਾਂ ਕੀ ਹੁੰਦਾ ਆ।
ਹੂੰ ਕੋਈ ਗੱਲ ਨਹੀਂ,
ਚਲ ਕੋਈ ਨਾ। ਹੋਰ
ਕੋਈ ਨਾ, ਆਪਾਂ ਕਰ ਲੈਣੀ ਹੈ। ਸਮਾਂ ਕਿ ਛੇਤੀ ਕੰਮ ਨਿਬੜ ਜਾਂਦਾ ਆਪਣਾ, ਕਰ ਲਵਾਂਗੇ।
ਹੋਰ ਕੀ।
ਚਲੋ ਲਾ ਲਈਏ ਤੜਕਾ ਛੜਕਾ, ਫੇਰ ਤੁਹਾਨੂੰ ਦਿਖਾਉਣੇ ਆ, ਠੀਕ ਆ।
ਲਓ ਜੀ, ਦੇਖੋ ਸ਼ਿਮਲਾ ਮਿਰਚ ਵੀ ਪਾਤੀ ਆ ਤੇ ਇੱਧਰ ਗਾਜਰ।
ਮੈਂ ਮੰਮੀ ਪਾਪਾ ਨੂੰ ਕਿਹਾ ਮੈਂ ਚਿਪਸ ਵਗੈਰਾ ਲਿਆ ਦੇਣ ਫਿਰ।
ਹਾਂਜੀ, ਭੁੱਲ ਪਹਿਲਾਂ ਚੇਤਾ ਹੀ ਭੁੱਲ ਗਿਆ, ਗਈ ਸੀ ਵਿੱਕੀ ਦੀ ਦੁਕਾਨ ਤੇ ਸਮਾਨ ਲੈਣ। ਕਹਿ ਪਾਪਾ ਨੂੰ
ਪਾਪਾ
ਕੱਲ ਜਾਣਾ ਇਹਨਾਂ ਨੇ ਟ੍ਰਿਪ ਤੇ।
ਹੁਣ ਟ੍ਰਿਪ ਤੇ। ਦੇਖੋ ਪਿਛਲੀ ਵਾਰ ਤਾਂ ਕੈਂਸਲ ਹੀ ਹੋ ਗਿਆ ਸੀਗਾ।
ਨਹੀਂ, ਹੁਣ ਤਾਂ ਨਹੀਂ ਪੈਂਦਾ ਮੀਂਹ ਮੂੰਹ।
ਬਾਬਾ ਜੀ ਸਵੇਰ ਤੱਕ ਨਾ ਹੀ ਪਵੇ ਤਾਂ ਹੀ ਵਧੀਆ ਆ ਵਿਚਾਰੇ ਨਿਆਣਿਆਂ ਨੂੰ।
ਹੋਰ ਕੀ।
ਕਹਿੰਦੇ ਕਾਹਤੋਂ ਕਹਿੰਦੇ ਤੇ ਕਾਹਤੋਂ ਆਵਾਂਗੇ?
ਹੈਂ, ਕੀ ਕਹਿੰਦੇ?
ਕਹਿੰਦੇ ਮੈਂ ਦੌੜ ਜਾਣਾ ਪੈਣਾ, ਹੁਣੇ ਗੇੜ ਲਾ ਕੇ ਆਇਆ ਮੈਂ।
ਚਲੋ ਆਹ ਥੋੜਾ ਜਿਹਾ ਹੋ ਜਵੇ ਤੇ ਫਿਰ ਪਾਉਣੇ ਵਿੱਚ ਪਾਸਤਾ ਹਨਾ।
ਲੋ ਜੀ, ਪਾਸਤਾ ਵੀ ਇੱਧਰ ਪਾ ਲਿਆ ਮੈਂ। ਲਓ ਜੀ ਪਾਸਤਾ ਪਾਣੀ ਚ ਕੱਢਿਆ ਨਹੀਂ ਮੈਂ, ਇਹਦੇ ਵਿੱਚ ਹੀ ਕੱਢ ਕੇ ਨਾ ਪਾਣੀ।
ਹਾਂ,
ਮੋਟਰ ਲਾ ਦਿੱਤੀ ਮੰਮੀ ਮੈਂ, ਹੁਣੇ ਹੀ ਬੰਦ ਕੀਤੀ ਆ, ਹੁਣੇ ਮੈਂ ਬੰਦ ਕਰਕੇ ਆਈ ਆ।
ਚਲੋ ਜੀ, ਆ ਹੋ ਜਵੇ ਤੇ ਫਿਰ ਤੁਹਾਨੂੰ ਦਿਖਾਉਣੇ ਆ, ਠੀਕ ਹੈ।
ਹੋਰ ਕੀ।
ਲੋ ਜੀ,
ਥੋੜਾ ਪਾ ਦੋ ਹੋਰ।
ਕੀ ਪਾਵਾਂ ਹੋਰ ਪਾਵਾਂ?
ਚਲੋ ਆਏ ਬੰਦ।
ਆਹ ਫੜੋ,
Thank you.
ਚਲੋ ਜੀ, ਬਸ ਬਣ ਗਿਆ ਹੁਣ।
ਲੱਗੀ ਬੰਦ ਕਰਨ ਬਸ।
ਚਲੋ ਠੀਕ ਹੈ।
ਬਸ ਦੋ ਹੀ ਪਾਣੇ ਆ ਮੈਗੀ ਮਸਾਲੇ ਦੇ।
ਠੀਕ ਆ, ਚਲੋ ਹੋ ਗਿਆ ਫਿਰ।
ਹੋਰ ਕੀ, ਬਸ ਚੱਲੀ ਹੁਣ ਦਸ ਮਿੰਟ ਰੁੱਕ ਕੇ ਰੋਟੀ ਬਣਾਉਂਦੀ ਆ ਆਪਣੇ ਲਈ। ਇਹਦਾ ਹੋ ਗਿਆ ਆ ਸਵੇਰ ਦਾ ਇੰਤਜ਼ਾਮ। ਹੁਣ ਇਹ ਬਾਬਾ ਜੀ ਸਵੇਰੇ ਮੀਂਹ ਨਾ ਆਵੇ ਫੇਰ ਆ, ਫਿਰ ਇਹ ਚੱਲ ਜਾਣ ਸਕੂਲੇ ਉੱਥੇ ਟ੍ਰਿਪ ਤੇ।
ਆਹੋ, ਹੋਰ ਕੀ, ਹੋਰ
ਬਸ ਉਹਦੇ ਲਈ ਇੱਕ ਯੂਨੀਫਾਰਮ ਪ੍ਰੈਸ ਕਰਨੀ ਆ ਮੈਂ। ਆ ਰੱਖਿਆ ਫਰਿੱਜ ਦੇ ਵਿੱਚ ਬਸ।
ਠੀਕ ਆ। ਹਾਂ, ਮੈਂ ਰੱਖਦੀ ਹਾਂ। ਚਲੋ ਠੀਕ ਹੈ, ਫਿਰ ਮਿਲਦੇ ਹਾਂ।
ਜੀ। ਰਾਤ ਦੀ ਰੋਟੀ ਆ ਗਈ ਸਾਡੀ, ਪਾਸਤਾ ਬਹੁਤ ਟੇਸਟੀ ਬਣਿਆ ਜੀ। ਕਰਾਰਾ ਆ ਪਰ ਸਵਾਦ ਬਹੁਤ ਆ। ਮੰਮੀ ਨੇ ਰੋਟੀ ਖਾਣੀ ਨਹੀਂ ਤੇ ਕੁੜੀਆਂ ਉਧਰ ਖਾਂਦੀਆਂ ਪਈਆਂ।
ਅੱਲੂ ਨੇ ਖਾ ਲਈ ਆ, ਰੂਬਨ ਦਾਲ ਲਈ ਮਾੜੀ ਜੀ, ਉਹਨੇ ਰੋਟੀ ਨਹੀਂ ਖਾਣੀ।
ਓਕੇ, ਹੂੰ, ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ। ਪਾਸਤਾ ਖਾ ਲਈਏ, ਜੇ ਕਿਸੇ ਕੋਈ ਖਾਣਾ ਦਾ ਇੱਛੁਕ ਹੋਵੇ ਸਾਡੇ ਘਰ ਆ ਜਾਵੇ।
ਹੋਰ ਕੀ
ਲਓ ਜੀ, ਟਾਈਮ ਹੋ ਗਿਆ ਜੀ ਨੌ, ਰੋਟੀ ਪਾਣੀ ਖਾ ਕੇ ਸਾਰੇ ਜਣੇ ਹੋ ਗਏ ਆ ਵਿਹਲੇ। ਬਲੌਗ the and ਕਰ ਦਈਏ ਕਿ ਆਪਾਂ ਫੇਨੀਆਂ ਬਣਾਉਣੀਆਂ ਅੱਜ?
ਕਰ ਦੋ ਫਿਰ, ਪਲੀਜ਼।
ਫੇਣੀਆਂ ਫੇਣੀਆਂ, ਚਲੋ ਕਰੋ ਫੇਰ ਐਂਡ ਕਰੋ ਕਰੋ ਹਾਂ,
ਰਾਤੀ ਬਹੁਤ ਲੇਟ ਆਪਾਂ ਸੁੱਤੇ ਆ। ਚਲ ਚਲੋ ਹਾਂਜੀ, ਲਾਈਕ ਕਰਦੇ ਆ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ। ਚਲੋ ਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਤੇ ਇੱਕ ਕਮੈਂਟ ਜਰੂਰ ਕਰਿਆ ਕਰੋ ਵਧੀਆ ਜਿਹਾ।
ਚਲੋ ਮਿਲਦੇ ਆ ਜੀ ਕੱਲ ਇੱਕ ਨਵੇਂ ਬਲੌਗ 'ਚ।
ਬਸ ਨਵੇਂ ਬਲੌਗ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.